ਪਰ ਸੱਚਾਈ ਮੇਰੇ ਸਾਹਮਣੇ ਲਿਆਵਾਂ, ਤਿੰਨੇ ਹੀ ਐਮਐਲਏ ਇਕੱਠੇ ਕਰ ਲਓ ਵੀ ਤੁਹਾਨੂੰ ਮੈਂ ਮੈਂ ਗੱਲ ਕਰਨਾ, ਜਿਹੜੇ ਪਿੰਡ ਦੀ ਤੁਸੀਂ ਗੱਲ ਕਰਦੇ ਹੋ, ਉੱਥੇ ਕਿਤਨਾ ਬਣ ਗਿਆ ਫਿਰ?
ਸ਼ਾਮਿਲ ਹੋਏ, ਕੀ ਕਹਿਣਾ ਚਾਹੁੰਦੇ?
ਅੱਜ ਪਿੰਡ ਚਵਿੰਡਾ ਦੇ ਵਿੱਚ ਸਾਹਿਬ ਸਿੰਘ ਦੇ ਗ੍ਰਹਿ ਵਿਖੇ ਇਕੱਠ ਹੋਇਆ ਵਾ ਤੇ ਬਹੁਤ ਤਗੜਾ ਇਕੱਠ ਹੋਇਆ। ਇੱਥੇ ਆਣ ਕੇ ਮੋਦੀ ਸਾਹਿਬ ਨੇ ਜਿਹੜੀਆਂ ਦਿੱਤੀਆਂ ਸਕੀਮਾਂ, ਇੱਕ ਹੁੰਦਾ ਵੀ ਅਜੇ ਦੇਣੀਆਂ ਨੇ, ਇੱਕ ਹੁੰਦਾ ਹਰ ਚੀਜ਼ ਉਹਨਾਂ ਨੇ ਦਿੱਤੀ ਆ। ਤੇ ਕੱਚੇ ਕੋਠੇ ਇਸ ਕਰਕੇ ਇਹਨਾਂ ਨੇ ਲੋਕਾਂ ਨੇ, ਜਿਹੜੇ ਥੱਲੇ ਵਾਲੇ ਸੀ ਨਾ ਐਮਐਲਏ, ਮੋਦੀ ਸਾਹਿਬ ਘੱਲਦੇ ਰਹੇ ਨੇ, ਉਹਨਾਂ ਨੇ ਕੁਝ ਨਹੀਂ ਕੀਤਾ ਇਹਨਾਂ ਵਾਸਤੇ, ਗਰੀਬਾਂ ਵਾਸਤੇ। ਜੇ ਅੱਜ ਉਹਨਾਂ ਕੀਤਾ ਹੁੰਦਾ ਤੇ ਸਾਨੂੰ ਆਉਣ ਦੀ ਕੀ ਲੋੜ ਸੀ? ਪਰ ਇਹਨਾਂ ਨੇ, ਮੋਦੀ ਸਾਹਿਬ ਦਾ ਸਿਪਾਹੀ ਆ, ਸਿਪਾਹੀ ਹੋਣ ਦੇ ਨਾਤੇ ਇਹਨਾਂ ਸਾਰਿਆਂ ਮੈਂ ਆਪਣੀਆਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀ ਮੈਂ ਵੱਧ ਚੜ ਕੇ ਸਾਰੇ ਕੰਮ ਜਿਹੜੇ ਤੁਹਾਡੇ ਰਹਿ ਗਿਆ, ਉਹ ਤਨਦੇਹੀ ਨਾਲ ਨਿਭਾਉਂਗਾ। ਇਹਨਾਂ ਵੀ ਵਿਸ਼ਵਾਸ ਦਵਾਇਆ ਸਾਡੇ ਭਰਾਵਾਂ ਨੇ, ਸਾਹਿਬ ਸਿੰਘ ਦੀ ਸਾਰੀ ਪਾਰਟੀ ਨੇ, ਵੀ ਅਸੀਂ ਵੱਧ ਤੋਂ ਵੱਧ ਜਿਹੜੇ ਵੀ ਐਮਪੀ ਨੂੰ ਖਿਲਾਰੋਗੇ, ਅਸੀਂ ਬੀਜੇਪੀ ਨੂੰ ਵੋਟਾਂ ਪਾਉਣੀਆਂ ਨੇ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ ਤੇ ਮੋਦੀ ਸਾਹਿਬ ਨੂੰ ਤੀਜੀ ਵਾਰ ਦਿੱਲੀ ਦੇ ਵਿੱਚ ਸਰਕਾਰ ਬਣਾ ਕੇ ਲਿਆਉਣਾ। ਇਹਨਾਂ ਸਾਨੂੰ ਵਿਸ਼ਵਾਸ ਦਵਾਇਆ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸਰਦਾਰ ਮੁਖਵਿੰਦਰ ਸਿੰਘ ਮਾਹਲ ਜਿੰਦਾਬਾਦ। ਸਰਦਾਰ ਮੁਖਵਿੰਦਰ ਸਿੰਘ ਮਾਹਲ ਜਿੰਦਾਬਾਦ।